ਦੋਸਤੋ, ਆ ਗਈ ਆ ਉਹ ਖਬਰ ਜਿਹਦਾ ਸਾਰਿਆਂ ਨੂੰ ਇੰਤਜ਼ਾਰ ਸੀ। ਆਸਟ੍ਰੇਲੀਆ ਖਿਲਾਫ ਪਹਿਲੇ T20 final playing 11 ਦਾ ਐਲਾਨ ਹੋ ਚੁੱਕਿਆ ਹੈ ਤੇ ਇਹ ਖਬਰ ਸਿੱਧੀ ਆਈ ਆ ਗੌਤਮ ਗੰਭੀਰ ਵੱਲੋਂ। ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਆਪਣੇ YouTube channel Crick zone ਵਰਜ ਦੇ ਵਿੱਚ। ਅੱਜ ਆਪਾਂ ਗੱਲ ਕਰਾਂਗੇ ਭਾਰਤ ਅਤੇ ਆਸਟ੍ਰੇਲੀਆ ਦੀ ਪਲੇਇੰਗ 11 ਟੀਮ ਬਾਰੇ। ਆਸਟ੍ਰੇਲੀਆ ਖਿਲਾਫ ਪਹਿਲੇ T20 match ਲਈ ਟੀਮ ਇੰਡੀਆ ਦੀ ਫਾਈਨਲ ਪਲੇਇੰਗ 11 ਪੱਕੀ ਹੋ ਚੁੱਕੀ ਹੈ। ਗੌਤਮ ਗੰਭੀਰ ਨੇ ਆਪ ਕਿਹਾ, ਇਹੀ ਰਹੇਗੀ ਪਹਿਲੇ ਮੈਚ ਲਈ ਟੀਮ ਇੰਡੀਆ ਦੀ ਆਖਰੀ 11। ਹੁਣ ਸਵਾਲ ਆ, ਇਹ ਮੈਚ ਕਦੋਂ ਤੇ ਕਿੱਥੇ ਹੋਵੇਗਾ? ਸੁਣੋ ਧਿਆਨ ਨਾਲ, ਕਿਉਂਕਿ ਹੁਣ ਸ਼ੁਰੂ ਹੋਣ ਜਾ ਰਹੀ ਆ T20 ਦੀ ਅਸਲੀ ਜੰਗ। ਪੰਜ ਮੈਚਾਂ ਦੀ ਇਹ ਸੀਰੀਜ਼ ਭਾਰਤ ਲਈ ਬਹੁਤ ਮਹੱਤਵਪੂਰਨ ਮੰਨੀ ਜਾ ਰਹੀ ਆ। ODI series ਤਾਂ ਆਸਟ੍ਰੇਲੀਆ ਜਿੱਤ ਚੁੱਕੀ ਆ, ਪਰ ਹੁਣ ਬਦਲੇ ਦਾ ਸਮਾਂ ਆ ਗਿਆ ਹੈ ਤੇ ਉਹ ਵੀ T20 format ਵਿੱਚ। ਪਹਿਲਾ ਮੈਚ 29 ਅਕਤੂਬਰ ਨੂੰ ਹੋਵੇਗਾ ਆਸਟ੍ਰੇਲੀਆ ਦੀ ਰਾਜਧਾਨੀ ਕੈਨਬੇਰਾ ਦੇ ਮਨੂਕਾ ਓਵਲ ਮੈਦਾਨ ਵਿੱਚ। ਹੁਣ ਗੱਲ ਕਰੀਏ ਉਹ ਕੌਣ 11 ਖਿਡਾਰੀ ਨੇ ਜੋ ਆਸਟ੍ਰੇਲੀਆ ਦੀ ਧਰਤੀ ਤੇ ਜਾ ਕੇ ਜਿੱਤ ਦਾ ਝੰਡਾ ਲਹਿਰਾਣਗੇ। ਸ਼ੁਰੂਆਤ ਕਰੀਏ ਉਪ ਕਪਤਾਨ ਸ਼ੁਭਮਨ ਗਿੱਲ ਨਾਲ। ਗਿੱਲ ਹਾਲ ਹੀ ਵਿੱਚ ਟੈਸਟ ਅਤੇ ODI ਦੋਵਾਂ ਵਿੱਚ ਕਪਤਾਨੀ ਦੀ ਰੇਸ ਵਿੱਚ ਨੇ। ਭਾਵੇਂ T20 ਵਿੱਚ ਰਿਕਾਰਡ ਵੱਡਾ ਨਹੀਂ, ਪਰ IPL ਵਿੱਚ ਉਹਨਾਂ ਨੇ ਧਮਾਕੇਦਾਰ ਪ੍ਰਦਰਸ਼ਨ ਕੀਤਾ ਆ। ਇਸ ਕਰਕੇ ਉਹਨਾਂ ਦੀ ਜਗ੍ਹਾ ਪੱਕੀ ਮੰਨੀ ਜਾ ਰਹੀ ਆ। ਕਪਤਾਨ ਸੂਰਿਆ ਕੁਮਾਰ ਯਾਦਵ T20 ਦੇ ਸਭ ਤੋਂ ਖਤਰਨਾਕ ਤੇ ਵਿਸ਼ਵਾਸਯੋਗ ਬੱਲੇਬਾਜ਼। ਉਹਨਾਂ ਦਾ ਬੱਲਾ ਜਦੋਂ ਚੱਲਦਾ ਹੈ ਤਾਂ ਹਰ ਗੇਂਦਬਾਜ਼ ਦਾ ਪਸੀਨਾ ਛੁੱਟਦਾ ਆ। ਉਹਦੀ ਅਟੈਕਿੰਗ ਮਾਈਂਡਸੈਟ ਤੇ ਕਪਤਾਨੀ ਦਾ ਤਜਰਬਾ ਭਾਰਤ ਲਈ ਸਭ ਤੋਂ ਵੱਡਾ ਹਥਿਆਰ ਸਾਬਤ ਹੋ ਸਕਦਾ ਆ। ਮਿਡਲ ਆਰਡਰ ਅਭਿਸ਼ੇਕ ਸ਼ਰਮਾ ਤੇ ਤਿਲਕ ਵਰਮਾ। ਅਭਿਸ਼ੇਕ ਨੇ ਏਸ਼ੀਆ ਕੱਪ ਵਿੱਚ ਪਾਕਿਸਤਾਨ ਖਿਲਾਫ ਬਹਾਦਰਾਨਾ ਪਾਰੀ ਖੇਡ ਕੇ ਸਾਰਿਆਂ ਦਾ ਦਿਲ ਜਿੱਤ ਲਿਆ। ਉਹ ਓਪਨ ਵੀ ਕਰ ਸਕਦੇ ਹਨ ਤੇ ਮਿਡਲ ਆਰਡਰ ਵਿੱਚ ਵੀ ਆ ਕੇ ਧਮਾਕੇਦਾਰ ਪਾਰੀ ਖੇਡ ਸਕਦੇ ਹਨ। ਤਿਲਕ ਵਰਮਾ ਦਾ ਕੌਨਫੀਡੈਂਟ ਤੇ ਪ੍ਰੈਸ਼ਰ ਵਿੱਚ ਖੇਡਣ ਦੀ ਕਾਬਲੀਅਤ ਟੀਮ ਦਾ ਬੇਸ ਮਜ਼ਬੂਤ ਕਰਦੀ ਆ। ਆਲਰਾਊਂਡਰ ShivamDube, ਇਹ ਖਿਡਾਰੀ ਟੀਮ ਇੰਡੀਆ ਲਈ ਇੱਕ ਲੱਕੀ ਚਾਰਮ ਸਾਬਿਤ ਹੋਏ ਹਨ। ਜਿੰਨਾਂ ਮੈਚਾਂ ਵਿੱਚ ਵੀ ਇਹ ਖੇਡੇ ਨੇ, ਉਹਨਾਂ ਵਿੱਚ ਜ਼ਿਆਦਾਤਰ ਟੀਮ ਇੰਡੀਆ ਨੂੰ ਜਿੱਤ ਹਾਸਿਲ ਹੋਈ ਹੈ। ਦੂਜੇ ਆਲਰਾਊਂਡਰ HardikPandya, ਪਹਿਲਾਂ ਖਬਰ ਸੀ ਕਿ ਉਹ ਇੰਜਰਡ ਨੇ, ਪਰ ਹੁਣ ਉਹ ਪੂਰੀ ਤਰ੍ਹਾਂ ਫਿੱਟ ਨੇ ਤੇ ਇਸ ਸੀਰੀਜ਼ ਲਈ ਤਿਆਰ ਨੇ। ਵਿਕਟ ਕੀਪਰ ਜਿਤੇਸ਼ ਸ਼ਰਮਾ ਤੇ ਸੰਜੂ ਸੈਮਸਨ ਵਿੱਚ ਟੱਕਰ ਸੀ, ਪਰ ਗੰਭੀਰ ਦੇ ਪਲਾਨ ਅਨੁਸਾਰ ਪਹਿਲੇ ਮੈਚ ਵਿੱਚ ਸੰਜੂ ਸੈਮਸਨ ਨੂੰ ਮੌਕਾ ਮਿਲੇਗਾ। ਸੰਜੂ ਦਾ ਕੂਲ ਸੁਭਾਅ ਤੇ ਸਟਾਈਲਿਸ਼ ਸ਼ਾਟ ਉਹਨਾਂ ਨੂੰ ਖਾਸ ਬਣਾਉਂਦਾ ਹੈ। ਬੋਲਿੰਗ ਡਿਪਾਰਟਮੈਂਟ AxarPatel ਖਤਰਨਾਕ ਲੈਫਟ ਆਰਮ ਸਪਿਨਰ ਅਤੇ ਲੋਅਰ ਆਰਡਰ ਵਿੱਚ ਰਨ ਵੀ ਬਣਾ ਸਕਦੇ ਹਨ। Bumrah ਨਾਮ ਹੀ ਕਾਫੀ ਹੈ, ਉਹਨਾਂ ਦੀ ਯਾਰਕਰ ਅਤੇ ਆਫ ਕਟਰ ਆਸਟ੍ਰੇਲੀਆ ਨੂੰ ਉਹਨਾਂ ਦੀ ਪਿੱਚਾਂ ਤੇ ਕਹਿਰ ਢਾਹ ਸਕਦੀ ਹੈ। ਉਹਦੇ ਨਾਲ ਨਵੀਂ ਗੇਂਦ ਸੰਭਾਲਣਗੇ ਅਰਸ਼ਦੀਪ ਸਿੰਘ, ਜੋ ਸਵਿੰਗ ਅਤੇ ਡੈਥ ਓਵਰਾਂ ਦੇ ਮਾਹਿਰ ਹਨ। ਵਰੁਣ ਚੱਕਰਵਰਤੀ ਦੀ ਮਿਸਟਰੀ ਸਪਿਨ ਵੀ ਵੱਡਾ ਹਥਿਆਰ ਹੋਵੇਗੀ। ਕੁਲਦੀਪ ਚਰਚਾ ਵਿੱਚ ਸੀ, ਪਰ ਪਹਿਲਾ ਮੌਕਾ ਵਰੁਣ ਨੂੰ ਦਿੱਤਾ ਜਾਵੇਗਾ। 12ਵਾਂ ਖਿਡਾਰੀ ਹਰਸ਼ਿਤ ਰਾਣਾ, ਜਿਨ੍ਹਾਂ IPL ਵਿੱਚ ਸ਼ਾਨਦਾਰ ਪ੍ਰਦਰਸ਼ਨ ਕੀਤਾ ਸੀ, ਉਹਨਾਂ ਨੂੰ 12ਵੀਂ ਖਿਡਾਰੀ ਵਜੋਂ ਰੱਖਿਆ ਗਿਆ ਹੈ ਤਾਂ ਜੋ ਜ਼ਰੂਰਤ ਪੈਣ ਤੇ ਤੁਰੰਤ ਉਤਰ ਸਕਣ। ਫਾਈਨਲ ਪਲੇਇੰਗ 11 ShubmanGill, Abhishek Sharma, SuryaKumarYadav, Tilak Varma, ShivamDube, HardikPandya, SanjuSamson, AxarPatel, Jasprit Bumrah, Arshdeep Singh ਅਤੇ ਵਰੁਣ ਚੱਕਰਵਰਤੀ। ਹੁਣ ਸਵਾਲ ਇਹੀ ਆ ਕਿ ਸੂਰਿਆ ਦੀ ਇਹ ਜਵਾਨ ਟੀਮ ਆਸਟ੍ਰੇਲੀਆ ਨੂੰ ਉਹਨਾਂ ਦੇ ਘਰ ਵਿੱਚ ਹਰਾ ਪਾਵੇਗੀ? ਸ਼ਿਵਮ ਦੁਬੇ ਜਿੱਥੇ ਹੁੰਦੇ ਨੇ, ਜਿੱਤ ਆਪਣੇ ਆਪ ਆ ਜਾਂਦੀ ਹੈ। ਕੀ ਇਸ ਵਾਰ ਵੀ ਇਹ ਕਿਸਮਤ ਟੀਮ ਇੰਡੀਆ ਦੇ ਪੱਖ ਵਿੱਚ ਰਹੇਗੀ? ਬੱਲੇਬਾਜ਼ੀ ਤਾਕਤਵਰ, ਗੇਂਦਬਾਜ਼ੀ ਖਤਰਨਾਕ, ਹੁਣ ਸਿਰਫ ਇੱਕ ਇਰਾਦਾ ਹੈ, ਜਜ਼ਬਾ ਜਿੱਤਣ ਦਾ। ਕਮੈਂਟਾਂ 'ਚ ਦੱਸੋ ਕਿ ਤੁਸੀਂ ਸੋਚਦੇ ਹੋ ਸੂਰਿਆ ਕੁਮਾਰ ਯਾਦਵ ਦੀ ਇਹ ਟੀਮ ਆਸਟ੍ਰੇਲੀਆ ਨੂੰ ਉਹਨਾਂ ਦੀ ਧਰਤੀ ਤੇ ਧੂਲ ਚਟਾਵੇਗੀ? ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰੋ ਅਤੇ ਹੋਰ ਨਵੀਆਂ-ਨਵੀਆਂ ਵੀਡੀਓ ਦੇਖਣ ਲਈ ਆਪਣੇ YouTube channel Crick Zone World ਨੂੰ ਸਬਸਕ੍ਰਾਈਬ ਕਰੋ।